ਮੇਰਾ ਤਾਂ ਅੱਜ ਰੋਣਾ ਹੀ ਨਹੀਂ ਬੰਦ ਹੋ ਰਿਹਾ। ਮੈਂ ਪਤਾ ਪਰਸੋਂ ਦੀ ਕੀ ਕਰਦੀ ਤੀ? ਨਵੇਂ ਨਵੇਂ ਸੂਟਾਂ ਦੇ ਖਿਆਲ ਸੋਚਦੀ ਤੀ ਕਿ ਮੁੱਖ ਮੰਤਰੀ ਭਗਵੰਤ ਮਾਨ ਨੇ ਮੇਰੇ ਪੈਸੇ ਦੇ ਦੇਣੇ ਤੇ ਮੈਂ ਸ਼ਾਪਿੰਗ ਕਰੂੰਗੀ। ਪਰ ਅੱਜ ਜਿੱਦਾਂ ਹੀ ਸਵੇਰੇ ਮੈਂ ਪਤਾ ਕਰਿਆ ਕਿ ਕਿਹੜੀ ਖੁਸ਼ਖਬਰੀ ਦਿੱਤੀ ਹੈ ਭਗਵੰਤ ਮਾਨ ਨੇ, ਮੈਨੂੰ ਪਤਾ ਲੱਗਿਆ ਭਗਵੰਤ ਮਾਨ ਨੇ ਫੇਰ ਹੱਥ 'ਚ ਛੁਨਛੁਨਾ ਫੜਾਤਾ। ਕਹਿੰਦਾ ਭਗਵੰਤ ਮਾਨ ਕੱਲ੍ਹ ਹੈ ਨਾ ਸਟੇਜ ਤੇ ਖੜ੍ਹ ਕੇ ਕਹਿੰਦਾ, ਮੈਂ ਰੋਸ਼ਨ ਪੰਜਾਬ ਦੇ ਲਈ ਬਿਜਲੀ ਬੋਰਡ ਦੇ ਵਿੱਚ ਬਿਜਲੀ ਲਈ 5000 ਕਰੋੜ ਰੁਪਏ ਦਾ ਹੈ ਨਾ, ਕਹਿੰਦਾ, ਪ੍ਰੋਜੈਕਟ ਲੈ ਕੇ ਆ ਰਿਹਾ, ਜਿਹਦੇ ਨਾਲ ਰੋਸ਼ਨ ਪੰਜਾਬ ਹੋਊ। ਦੂਜਾ ਝਟਕਾ ਮੈਨੂੰ ਐ ਲੱਗਿਆ, ਮੈਂ ਸੋਚੀ ਜਾ ਰਹੀ ਹਾਂ ਕੱਲ੍ਹ ਦੀ ਹੈ ਨਾ, ਜਦ ਦਾ ਮੈਨੂੰ ਪਤਾ ਲੱਗਿਆ, ਮੈਂ ਸੋਚੀ ਜਾਂਦੀ ਹਾਂ ਮੇਰੇ ਪੰਜਾਬ ਦਾ ਕਿਹੜਾ ਕੋਨਾ ਆ ਜਿਹੜਾ ਝਾਰਖੰਡ ਵਾਂਗੂ ਹੋਇਆ ਪਿਆ। ਮੈਂ ਜਿਹੜਾ ਉਹ ਕੋਨਾ ਝਾਰਖੰਡ ਵਾਲਾ, ਉਹ ਤਾਂ ਮੇਰਾ 5000 ਖਾ ਗਿਆ। ਮੈਂ ਤਾਂ ਅੱਗ ਲੱਗਣੀ ਚੁੰਨੀ ਵੀ ਨਹੀਂ ਅੱਜ ਪ੍ਰੈਸ ਕੀਤੀ, ਮੇਰਾ ਤਾਂ ਨੁਕਸਾਨ ਹੋ ਗਿਆ। ਪਰ ਆਹ ਰੋਸ਼ਨ ਪੰਜਾਬ ਦਾ ਟੀਚਾ ਮੇਰੀ ਤਾਂ ਸਮਝ ਤੋਂ ਬਾਹਰ ਹੀ ਹੋਇਆ ਪਿਆ ਕਿ ਰੋਸ਼ਨ ਪੰਜਾਬ ਦੇ ਨਾਮ ਉੱਤੇ ਇਹ 5000 ਕਰੋੜ ਰੁਪਇਆ ਸਾਨੂੰ ਪੰਜਾਬੀਆਂ ਨੂੰ ਛੁਨਛੁਨਾ ਫੜਾਤਾ।